ਅੱਜ ਕੱਲ੍ਹ ਦਾ ਟਾਈਮ ਸੋਸ਼ਲ ਮੀਡੀਆ ਦਾ ਟਾਈਮ ਹੈ। ਸੋਸ਼ਲ ਮੀਡੀਆ ਇਨਫਲੂਐਂਸਰਸ ਜੋ ਹੈ ਨੇ, ਉਹ ਵੀ ਇੱਕ ਆਪਣਾ ਯੋਗਦਾਨ ਪਾ ਰਹੇ ਨੇ ਇੱਥੇ ਕਿਸਾਨੀ ਸੰਘਰਸ਼ ਦੋ ਪੁਆਇੰਟ ਜ਼ੀਰੋ 'ਚ, ਕਿਉਂਕਿ ਸੋਸ਼ਲ ਮੀਡੀਆ ਇਨਫਲੂਐਂਸਰ ਜੋ ਹੁੰਦੇ ਨੇ, ਉਹਨਾਂ ਨਾਲ ਕਾਫੀ ਪਬਲਿਕ ਜੁੜੀ ਹੁੰਦੀ ਹੈ, ਉਹਨਾਂ ਦਾ ਇੱਕ ਆਪਣਾ ਆਡੀਅੰਸ ਬੇਸ ਹੁੰਦਾ ਹੈ, ਤਾਂ ਉਹਨਾਂ ਤੱਕ ਸੁਨੇਹਾ ਪਹੁੰਚਾਉਣਾ ਇਹ ਵੀ ਆਪਣੇ ਆਪ 'ਚ ਜਿਹੜਾ ਹੈਗਾ ਕਿਸਾਨੀ ਅੰਦੋਲਨ ਦੀ ਸੇਵਾ ਹੈ। ਗੱਲਬਾਤ ਕਰ ਲੈਂਦੇ ਹਾਂ, ਹਨੀ ਸੇਠੀ ਸੋਸ਼ਲ ਮੀਡੀਆ ਇਨਫਲੂਐਂਸਰ ਸਾਡੇ ਨਾਲ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਹੋਰ
ਆਪਣਾ ਜੀ ਅਸੀਂ ਗੱਲ ਕਰ ਰਹੇ ਸੀ, ਸੋਸ਼ਲ ਮੀਡੀਆ ਦਾ ਬਹੁਤ ਇੰਪੋਰਟੈਂਟ ਰੋਲ ਹੈ ਅੱਜ ਕੱਲ੍ਹ, ਹਨਾ? ਹੁਣ ਜਿਵੇਂ ਤੁਸੀਂ ਸੋਸ਼ਲ ਮੀਡੀਆ ਇਨਫਲੂਐਂਸਰ ਹੋ ਤੇ ਕਿਸਾਨੀ ਸੰਘਰਸ਼ ਦੀ ਗੱਲ ਰੱਖੋਗੇ ਆਪਣੇ ਉੱਤੇ ਪਲੇਟਫਾਰਮ ਤੇ?
ਬਿਲਕੁਲ, ਅਸੀਂ ਪਹਿਲੇ ਦਿਨ ਨਾਲ ਸੀਗਾ। ਮੈਂ ਆਪ ਤਿੰਨ ਵਜੇ ਤੱਕ ਉਰੇ ਸੀ, ਮੇਰੇ ਲੱਤ ਤੇ ਲੱਗ ਗਈ ਥੋੜੀ, ਮੈਂ ਵਾਪਸ ਮੁੜ ਗਿਆ ਸੀਗਾ। ਅਸੀਂ ਜਦੋਂ ਪਹਿਲੇ ਦਿਨ ਟਕਰਾਅ ਹੋਇਆ ਤਾਂ ਸਾਰੀਆਂ ਵੀਡੀਓ ਆਪਣੇ ਪੇਜ ਤੋਂ ਪਾਈਆਂ ਨੇ ਔਰ ਪਾਣੀਆਂ ਚਾਹੀਦੀਆਂ ਵੀ ਨੇ। ਅਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾਉਂਦੇ ਹਾਂ, ਨਾਲ ਖੜੇ ਹਾਂ। ਅਸੀਂ ਇੱਕ ਦੁਕਾਨਦਾਰ ਹੋਣ ਦੇ ਨਾਤੇ ਜਦੋਂ ਤਾਂ ਸਾਨੂੰ ਕਿਸਾਨਾਂ ਦੀ ਲੋੜ ਹੈ ਤਾਂ ਉਹ ਸਾਡੇ ਭਰਾ ਨੇ। ਅੱਜ ਉਹਨਾਂ ਨੂੰ ਸਾਡੀ ਲੋੜ ਹੈ ਤੇ ਸਾਨੂੰ ਨਹੀਂ ਉਹਨਾਂ ਨਾਲ ਖੜਨਾ ਚਾਹੀਦਾ? ਪਿਛਲੇ ਧਰਨੇ ਤੋਂ ਵੀ ਦੋ ਹਜ਼ਾਰ ਵੀਹ ਦੇ ਵਿੱਚੋਂ ਇੱਕ ਬਹੁਤ ਵੱਡੀ ਟ੍ਰੈਜੇਡੀ ਹੋਈ ਸੀਗੀ ਸਾਡੇ ਦੇ ਨਾਲ, ਉਸ ਚੋਂ ਮੈਨੂੰ ਹਾਈਪ ਮਿਲੀ ਸੀਗੀ। ਸੋ ਸਾਨੂੰ ਪੇਜਿਸ ਚੱਲਣ ਲੱਗ ਪਏ, ਮਹਾਰਾਜ ਦੀ ਕਿਰਪਾ, ਬਹੁਤ ਭਰਾਵਾਂ ਨਾਲ ਫੈਨ ਫੋਲੋਇੰਗ ਬਣੀ।
ਜਿਵੇਂ ਤੁਸੀਂ ਬਿਜ਼ਨਸਮੈਨ ਹੋ, ਇੱਕ ਗੱਲ ਹੈ ਕਿ ਜਿਵੇਂ ਕਿਸਾਨੀ ਕਿੱਤਾ ਹੈ, ਪੰਜਾਬ 'ਚ ਜ਼ਿਆਦਾਤਰ ਲੋਕ ਕਿਸਾਨ ਨੇ, ਕਿਸਾਨੀ ਕਿੱਤਾ ਜਿਹੜਾ ਹੈਗਾ ਉਹ ਫਾਇਦੇਮੰਦ ਹੋਏਗਾ ਤਾਂ ਉਹ ਅੱਗੇ ਵੀ ਕੁਝ ਖਰੀਦਣਗੇ, ਚਾਹੇ ਉਹ ਤੁਹਾਡੀ ਸ਼ੂਜ਼ ਦੀ ਦੁਕਾਨ ਹੈ, ਚਾਹੇ ਕਿਸੇ ਰੈਸਟੋਰੈਂਟ ਤੇ ਜਾਣਾ ਹੈ, ਉਹ ਅੱਗੇ ਵੀ ਸਾਰੇ ਕਿੱਤੇ ਫਿਰ ਜੁੜੇ ਹੋਏ ਨੇ।
ਹਾਂ ਹਾਂ ਮੈਂ ਬਾਈ ਮੈਂ ਬਾਈ ਜੀ ਇਹ ਗੱਲ ਕਹਿਣਾ, ਮੇਰਾ ਸ਼ੂਜ਼ ਦਾ ਬਿਜ਼ਨਸ ਹੈ, ਮੈਂ ਆਪਣੇ ਰੇਟ ਤੇ ਬੂਟ ਵੇਚਦਾ ਨਾ, ਠੀਕ ਹੈ। ਤੁਸੀਂ ਜੌਬ ਕਰਦੇ ਹੋ, ਤੁਸੀਂ ਕਹੋਗੇ ਜੇ ਮੈਨੂੰ ਲੱਖ ਰੁਪਏ ਪੇਮੈਂਟ ਮਿਲਦੀ ਮੈਂ ਤਾਂ ਐਗਰੀ ਹਾਂ, ਪਰ ਐਮਐਸਪੀ ਬਾਰ-ਬਾਰ ਮੰਗੇ ਜਾਏ ਤੇ ਕਿਉਂ ਨਹੀਂ ਦਿੰਦੀ? ਜਦੋਂ ਕਿਸਾਨਾਂ ਦੇ ਹੱਥ 'ਚ ਪੈਸੇ ਆ ਜਾਣਗੇ ਤਾਂ ਇਹਨਾਂ ਦੇ ਬੱਚੇ ਬਾਹਰ ਨਹੀਂ ਜਾਣਗੇ। ਅੱਜ ਉਹ ਭਾਜੀ ਨੇ ਉਹਨਾਂ ਦੇ ਬੱਚੇ ਦਾ ਸਕੋਪ ਨਹੀਂ ਦਿਖਦਾ, ਉਹ ਕੀ ਕਰਨਗੇ? ਜਾਂ ਤਾਂ ਲਿਮਟ ਲੈ ਕੇ ਜਾਂ ਕਿਤੋਂ ਕਰਜ਼ਾ ਲੈ ਕੇ ਉਹਨੂੰ ਬਾਹਰ ਭੇਜਣ ਦੀ ਤਿਆਰੀ ਕਰਨਗੇ। ਇਹੀ ਉਹਨਾਂ ਦਾ ਮੁੱਲ ਇੱਧਰ ਮਿਲੇ ਤੇ ਉਹ ਬਾਹਰ ਬੱਚੇ ਨੂੰ ਕਿਉਂ ਭੇਜਣਗੇ? ਉਹ ਅਠਾਰਾਂ ਜਾਂ ਵੀਹ ਸਾਲ ਦਾ ਹੋਊਗਾ, ਅਠਾਰਾਂ ਵੀਹ ਸਾਲ ਦਾ ਉਹਨੂੰ ਬਾਹਰ ਭੇਜਣ ਨੂੰ ਕੀਤਾ ਨਹੀਂ ਕੀਤਾ ਨਾ। ਜਦੋਂ ਉਹਨਾਂ ਨੂੰ ਬਾਈ ਜੀ ਮੁੱਲ ਮਿਲੂਗਾ ਤੇ ਉਹ ਕਿਉਂ ਪੰਜਾਬ ਖੁਸ਼ਹਾਲ ਹੋਊਗਾ ਜੀ? ਦੇਖੋ, ਤੁਹਾਡੀ ਇੱਕ ਅਸੀਂ ਕੱਪੜੇ ਵੇਚਦੇ ਹਾਂ, ਸਾਡੀ ਮਰਜ਼ੀ ਆ ਵੀ ਅਸੀਂ ਇਹ ਹੁੱਡੀ ਦੋ ਹਜ਼ਾਰ ਦੀ ਵੇਚਣੀ ਹੈ, ਠੀਕ ਹੈ, ਤੁਸੀਂ ਲਾਓਗੇ ਨਹੀਂ ਲਾਓਗੇ, ਅਸੀਂ ਇੰਗਲਿਸ਼ ਲਿਖ ਦਿੰਦੇ ਹਾਂ ਫਿਕਸ ਪ੍ਰਾਈਸ, ਠੀਕ ਹੈ। ਸੋ ਕਿਸਾਨਾਂ ਨੂੰ ਕਿਉਂ ਨਹੀਂ ਹੋ ਰਿਹਾ? ਬਾਈ ਸੌ ਰੁਪਏ ਨੂੰ ਕਣਕ ਮਿਲਦੀ ਹੈ ਔਰ ਸਾਢੇ ਚਾਰ ਸੌ ਰੁਪਏ ਨੂੰ ਥੈਲੀ ਮਿਲਦੀ ਹੈ, ਤੁਹਾਨੂੰ ਵੀ ਪਤਾ ਵਾ।
ਔਰ ਇੱਕ ਚੀਜ਼ ਹੋਰ ਹੈ, ਸ਼ਰਾਬ ਤੇ ਐਮਐਸਪੀ ਹੈ ਜਿਹਨੇ ਸਿਹਤ ਵਿਗਾੜਨੀ ਹੈ, ਜਿਹਨੂੰ ਰੋਟੀ ਅਸੀਂ ਖਾਂਦੇ ਹਾਂ ਉਹ ਤੇ ਐਮਐਸਪੀ ਹੈ ਨਹੀਂ।
ਬਾਈ ਜੀ ਇੱਕ ਗੱਲ ਸੋਚ ਕੇ ਮੈਂ ਪਰਸੋਂ ਦਾ ਨਾ ਇੱਕ ਫੋਟੋ ਦੇਖੀ ਸੀ, ਮੈਂ ਦੇਖਿਆ ਤਾਂ ਸਾਹਮਣੇ ਲਾਈਵ ਵੀ ਸੀ ਉਹ ਕੰਡਿਆਲੀ ਤਾਰ, ਬਟ ਜਦੋਂ ਮੈਂ ਫੋਟੋ ਤੇ ਕੋਈ ਬੰਦਾ ਲਫ਼ਜ਼ ਹੀ ਐਦਾਂ ਦੇ ਲਿਖ ਦਿੰਦਾ ਨਾ, ਭੂਮਿਕਾ ਇਹੋ ਜਿਹੀ ਬੰਨ ਦਿੰਦਾ, ਉਹ ਦਿਮਾਗ 'ਚ ਬਹਿ ਜਾਂਦੀ ਆ। ਉਹ ਤਾਰਾਂ ਦੀ ਫੋਟੋ ਪਾ ਕੇ ਲਿਖਿਆ ਹੋਇਆ ਸੀਗਾ ਵੀ ਜਿਹੜੀ ਇਹ ਕੰਡਿਆਲੀ ਤਾਰ ਹੈ ਇਹ ਅਵਾਰਾ ਪਸ਼ੂਆਂ ਲਈ ਕ੍ਰਾਈਮ ਹੈ ਐਜ਼ ਕੋਰਟ ਸੇ, ਠੀਕ ਹੈ, ਪਰ ਉਸ ਤੋਂ ਵੀ ਵੱਡੇ ਲੈਵਲ ਦੀ ਤਾਰ ਸਾਡੇ ਕਿਸਾਨ ਭਰਾਵਾਂ ਲਈ ਔਰ ਸਾਡੇ ਲਈ ਵਰਤੀ ਗਈ। ਸਾਡੀ ਲੈਵਲ ਪਸ਼ੂਆਂ ਤੋਂ ਥੱਲੇ ਆ ਯਾਰ, ਅਸੀਂ ਅਵਾਰਾ ਪਸ਼ੂਆਂ ਤੋਂ ਵੀ ਥੱਲੇ ਆ। ਤੁਹਾਡੇ ਦਿਮਾਗ ਕਿੱਧਰ ਨੂੰ ਚਲੇ ਗਏ ਆ?
ਇੱਕ ਟਰੈਕਟਰ ਵੀ ਇਹੀ ਦੇਖਿਆ ਸੀ, ਉਹ ਲਿਆਣ ਵੀ ਨਹੀਂ ਦੇ ਰਹੇ ਮੇਰੇ ਖਿਆਲ, ਵਾਪਸ ਅੱਗੇ ਫਸਿਆ ਹੋਇਆ।
ਉਹ ਮਿਲਟਰੀ ਨੇ ਫਸਿਆ ਹੋਇਆ, ਉਹ ਟਰੈਕਟਰ ਲਿਆਣ ਵੀ ਨਹੀਂ ਦੇ ਰਹੇ ਹੈਗੇ। ਹੁਣ ਉਹ ਜਿਹੜਾ ਕਿਸਾਨ ਦਾ ਟਰੈਕਟਰ ਹੈ, ਟਰੈਕਟਰ ਤੇ ਪੁੱਤਾਂ ਵਰਗਾ ਇਹਨਾਂ ਵਾਸਤੇ, ਜਿਵੇਂ ਸਾਡੀ ਦੁਕਾਨ, ਜਿਵੇਂ ਇਹਨਾਂ ਦੀ ਜ਼ਮੀਨ ਮਾਂ ਕਹਿੰਦੇ ਆ, ਸਾਡੀ ਦੁਕਾਨਦਾਰੀ ਵੀ ਸਾਡੀ ਮਾਂ ਪਿਓ ਹੀ ਹੈ, ਠੀਕ ਹੈ। ਟਰੈਕਟਰ ਪੁੱਤਾਂ ਵਰਗਾ, ਉਹ ਉੱਥੇ ਖੜਾ, ਉਹਦੇ ਮਨ 'ਚ ਕੀ ਖਿਆਲ ਆਉਂਦੇ ਹੋਣਗੇ?
ਅੱਛਾ ਹਨੀ, ਸੋਸ਼ਲ ਮੀਡੀਆ ਇਨਫਲੂਐਂਸਰ ਹੋਰ ਵੀ ਜਿਹੜੇ ਹੈਗੇ ਨੇ ਪੰਜਾਬ 'ਚ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬਾਈ ਜੀ, ਕੌਣ ਯੂਟਿਊਬਰ?
ਜਿਹੜੇ ਸੋਸ਼ਲ, ਹਾਂ, ਹੋਰ ਵੀ ਹੈਗੇ ਨੇ।
ਬਾਈ ਜੀ, ਮੈਂ ਯੂਟਿਊਬਰਾਂ ਨੂੰ ਸੱਚੋ ਸੱਚੀ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਤੁਸੀਂ ਰੋਜ਼ ਲਾਈਵ ਹੁੰਨੇ ਹੋ, ਆਹ ਸਾਰੀ ਸੰਗਤ ਸਾਡੇ ਭਰਾ ਭੈਣ ਖੜੇ ਇਹਨਾਂ ਨੂੰ ਦੇਖਦੇ ਆ, ਤੁਹਾਨੂੰ ਉਹ ਚੀਜ਼ ਦੇ ਪੈਸੇ ਮਿਲਦੇ ਆ, ਪਰ ਇਹਨਾਂ ਨੂੰ ਨਹੀਂ ਪਤਾ ਤੁਹਾਨੂੰ ਪੈਸੇ ਕਿੰਨੇ ਮਿਲਦੇ ਆ। ਮੈਨੂੰ ਪਤਾ ਕਿਉਂਕਿ ਮੈਂ ਲਾਈਨ ਕਰਦਾ ਰਿਹਾ, ਠੀਕ ਹੈ। ਔਰ ਮੈਂ ਹਰੇਕ ਚਾਰ ਤਰੀਕ ਨੂੰ ਮੈਂ ਇੱਕ ਆਪਣੇ ਲੈਵਲ ਤੇ ਐਨਜੀਓ ਚਲਾਉਣਾ, ਮੈਨੂੰ ਚਾਰ ਤਰੀਕ ਨੂੰ ਮੈਟਾ ਤੋਂ ਪੈਸੇ ਆਉਂਦੇ ਸੀ। ਔਰ ਸਿਰਫ ਔਰ ਸਿਰਫ ਪੰਜਾਬ ਦਾ ਇਕਲੌਤਾ ਪੇਜ ਆ ਜਿਹੜੀ ਆਪਣੀ ਕਮਾਈ ਦਿਖਾਉਂਦਾ। ਅੱਜ ਵੀ ਇਹ ਗੱਲ ਦਾ ਤੁਹਾਡਾ ਡੇਲੀ ਪੋਸਟ ਦੇ ਥਰੂ ਇੱਕ ਓਪਨ ਚੈਲੰਜ ਹੈ ਵੀ ਕੋਈ ਵੀ ਪੇਜ ਐਦਾਂ ਦਾ ਸ਼ੋਅ ਕਰ ਦਿਓ ਜਿਹੜਾ ਆਪਣੀ ਕਮਾਈ ਦਿਖਾਉਂਦਾ ਹੋਵੇ। ਅਸੀਂ ਆਪਣੀ ਕਮਾਈ ਦਿਖਾ ਕੇ ਬਰਾਬਰ ਉਹ ਦੱਸੀਦਾ ਵੀ ਇੱਥੇ ਇੱਥੇ ਲਾਤੀ, ਕਿਉਂਕਿ ਇਹ ਲੋਕਾਂ ਦਾ ਪੈਸਾ, ਮੈਨੂੰ ਉਹਦੇ ਤੋਂ ਬਿਜ਼ਨਸ ਮਿਲ ਰਿਹਾ। ਪਰ ਤੁਸੀਂ ਵੀਹ ਲੱਖ ਪੱਚੀ ਲੱਖ ਰੁਪਏ ਤੱਕ ਯੂਟਿਊਬਰ ਪੰਜਾਬ ਦੇ ਕਮਾਉਂਦੇ ਨੇ, ਠੀਕ ਹੈ। ਤੁਸੀਂ ਕਮਾਓ ਜੀ ਸਦਕੇ ਕਮਾਓ, ਸਾਨੂੰ ਕੋਈ ਨਹੀਂ, ਪਰ ਅੱਜ ਤੁਹਾਡੀ ਲੋੜ ਹੈ ਇੱਥੇ। ਹੁਣ ਮੈਂ ਇੱਥੇ ਆਇਆ, ਮੇਰੇ ਨਾਲ ਘੱਟੋ ਘੱਟ ਦੋ ਚਾਰ ਸੌ ਬੰਦਿਆਂ ਨੇ ਫੋਟੋ ਕਰਾਈ ਹੋਣੀ, ਮੇਰੇ ਨਾਲ ਦੋ ਢਾਈ ਲੱਖ ਬੰਦਾ ਜੁੜਿਆ ਹੋਇਆ, ਜਿਨ੍ਹਾਂ ਨਾਲ ਵੀਰੇ ਪੰਜਾਹ ਪੰਜਾਹ ਲੱਖ ਬੰਦਾ ਜੁੜਿਆ ਹੋਇਆ, ਉਹਦੇ ਨਾਲ ਕਿੰਨੇ ਬੰਦੇ ਚਾਅ ਚੜੂਗਾ ਵੀ ਉੱਥੇ ਉਹਨੇ ਵੀ ਆਉਣਾ, ਉੱਥੇ ਵੀ। ਤੁਸੀਂ ਸਿਰਫ ਆਪਣੀਆਂ ਘਰ ਵਾਲੀਆਂ ਦਿਖਾਉਣ ਜੋਗੇ ਹੋ ਯਾਰ,
ਗਲਤ।
ਤੁਸੀਂ ਆਪਣੇ ਘਰ ਵਾਲੀਆਂ ਵਲੌਗ ਦਿਖਾਉਣੇ ਜੋਗੇ ਹੋ।
ਇਸ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਕਿਸ ਤਰ੍ਹਾਂ ਇਹ ਵੀ ਆਪਣੇ ਪੇਜ ਤੇ ਪਾ ਰਹੇ ਨੇ ਕਿਸਾਨੀ ਅੰਦੋਲਨ ਬਾਰੇ, ਕਿ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਹੈਗੇ ਨੇ ਉਹ ਵੀ ਪਾਣ। ਕੀ ਕਹਿਣਾ ਜੀ?
ਬਿਲਕੁਲ ਠੀਕ ਆ ਜੀ। ਜਿੰਨੇ ਵੀ ਯੂਟਿਊਬਰ ਹੈਗੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡੇ ਜਿੰਨੇ ਫਾਲੋਅਰ ਆ, ਉਹ ਬਿਲਕੁਲ ਤੁਸੀਂ ਕਿਸਾਨੀ ਅੰਦੋਲਨ ਜਿਹੜਾ YouTube ਤੇ ਪਾਓ ਤਾਂ।
ਪਰ ਉਹਨਾਂ ਨੂੰ ਇਹ ਵੀ ਡਰ ਹੋਏਗਾ ਨਾ ਜੀ, ਜਿਸ ਤਰ੍ਹਾਂ ਕਿਸਾਨੀ ਆਪਣਾ ਜਿੰਨੇ ਨਹੀਂ ਜਿੰਨੇ ਲੀਡਰ ਜਿੰਨੇ ਆ ਉਹਨਾਂ ਦੇ ਪੇਜ ਬਲੌਕ ਕਰਤੇ ਜਿਸ ਤਰ੍ਹਾਂ।
ਬਾਈ ਜੀ, ਮੈਨੂੰ ਡਰ ਨਹੀਂ, ਹਾਂ ਮੇਰਾ ਵੀ ਤਾਂ ਕਰਨਗੇ ਹੀ। ਮੇਰਾ ਪਿਛਲਾ ਢਾਈ ਲੱਖ ਫੋਲੋਅਰ ਸੀਗਾ, ਉਹ ਖਤਮ ਹੀ ਕਰਤਾ। ਫਿਰ ਕੀ ਹੋਊਗਾ? ਪੇਜ ਲੋਕਾਂ ਨੇ ਬਣਾਇਆ ਹੋਇਆ, ਅੱਜ ਚੱਲ ਜਾਊਗਾ, ਕੱਲ ਨੂੰ ਇਹ ਫੇਰ ਫੋਲੋ ਕਰ ਲੈਣਗੇ। ਪਰ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਹਨੀ ਸੇਠੀ ਨੂੰ ਫੋਲੋ ਕਰਦੇ ਹੋ, ਜੇ ਉਹ ਲੋਕਾਂ ਦੇ ਵਿੱਚ ਆਉਂਦਾ, ਉਹ ਸੱਚੀ ਗੱਲ ਕਰਦਾ। ਮੇਰੇ ਪਰਸੋਂ ਇੰਜਰੀ ਹੋਈ ਆ, ਮੈਂ ਕਿਸੇ ਤੇ ਅਹਿਸਾਨ ਨਹੀਂ ਕਰਦਾ, ਮੇਰੇ ਰਾਡ ਵੀ ਪਈ ਹੋਈ ਹੈ ਲੱਤ ਦੇ ਵਿੱਚ, ਮੇਰੇ ਵਧੀਆ ਇੰਜਰੀ ਮਤਲਬ ਹੋਈ ਹੈ, ਲੱਗਿਆ, ਪਰ ਮੈਂ ਤਾਂ ਵੀ ਆਪਣਾ ਫਰਜ਼ ਸਮਝ ਕੇ ਫੇਰ ਆਇਆ। ਕੱਲ ਘਰੇ ਸੀ, ਅੱਜ ਫੇਰ ਆਇਆ, ਬਹੁਤ ਬਿਜ਼ਨਸ ਸੈਟਿੰਗ ਹੈ। ਇਹ ਮੈਨੂੰ ਵੀਡੀਓ ਦੇਖਦੇ ਨੇ, ਜੇ ਮੈਂ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦਾ ਤਾਂ ਕੁਝ ਗਾਲ ਨਾ ਕੱਢਣ, ਅਨਫੋਲੋ ਕਰ ਦੇਣ। ਇਸੇ ਤਰੀਕਾ ਬਾਕੀ ਦਾ ਤੁਹਾਡੇ ਹੱਥ ਜੋੜ ਕੇ ਵੀਰੇ ਇੱਥੇ ਆਣਗੇ। ਕਿਉਂ? ਤੁਹਾਡਾ ਜਿਹੜਾ ਡਾਟਾ ਫੋਨਾਂ ਚੋਂ ਫੁੱਕਦਾ, ਜਿਹੜੇ ਸਾਲੇ ਕਹਿੰਦੇ ਨੇ ਵੀਹ ਰੁਪਏ ਦਾ ਨੈਟ ਪੈਕ ਪਾ ਕੇ, ਉਹ ਵੀਹ ਰੁਪਏ ਨਹੀਂ, ਉਹਦੇ ਵੀਹ ਪੈਸੇ ਤੁਹਾਡੇ ਘਰੇ ਜਾਂਦੇ ਆ, ਤੁਸੀਂ ਉਹਦੀ ਰੋਟੀ ਖਾਂਦੇ ਆ। ਲੱਖਾਂ ਦੇ ਵਿਊ ਲੋਕ ਕਰਦੇ ਨੇ। ਮੇਰੇ ਘਰੇ ਚਾਰ ਜੀ ਨੇ, ਇੱਕ ਮੇਰੀ ਮਾਂ, ਇੱਕ ਮੇਰੀ ਵਾਈਫ, ਇੱਕ ਮੇਰਾ ਭਰਾ, ਇੱਕ ਮੇਰਾ ਬੇਟਾ। ਨਾ ਮੇਰਾ ਬੇਟਾ ਵੀਡੀਓ ਦੇਖਦਾ ਮੇਰੀਆਂ, ਨਾ ਮੇਰੀ ਮੰਮੀ ਦੇਖਦੀ ਹੈ, ਠੀਕ ਹੈ ਜੀ।
ਇਹ ਕਿਸਾਨ ਹੀ ਦੇਖਦੇ ਨੇ, ਇਹਨਾਂ ਦੇ ਪੋਤੇ ਦੇਖਦੇ ਆ।
ਕਿਸਾਨ ਦੇਖਦੇ ਨੇ, ਆ ਵੀਰੇ ਹੁਣੀ ਦੇਖਦੇ ਨੇ। ਜੇ ਇਹਨਾਂ ਦੇ ਹਿਸਾਬ ਨਾਲ ਮੈਂ ਨਹੀਂ ਚੱਕਦਾ, ਅੱਜ ਇਹ ਝੰਡੇ ਦੀ ਲੋੜ ਹੈ, ਜੇ ਮੈਂ ਨਹੀਂ ਚੁੱਕਦਾ ਤਾਂ ਫਿਰ ਇਹ ਮੈਨੂੰ ਅਨਫੋਲੋ ਕਰ ਦੇਣ। ਇਹ ਸਭ ਤੋਂ ਵੱਡਾ ਰਿਵੈਂਜ ਹੈ, ਸਭ ਤੋਂ ਵੱਡਾ ਰਿਵੈਂਜ ਹੈ। ਰਿਵੈਂਜ ਕਿਉਂ ਹੈ? ਇਹ ਇਹਨਾਂ ਦੀ ਕੀਮਤ ਨਹੀਂ। ਤੁਸੀਂ ਕਹਿੰਦੇ ਹੋ ਵਿਹਲੇ ਆ, ਇਹ ਇੱਥੇ ਧਰਨੇ ਲਾਉਂਦੇ ਆ, ਰੋਡ ਜਾਮ ਕਰਦੇ ਆ। ਤੁਸੀਂ ਇੱਕ ਘੰਟਾ ਰੋਡ ਤੇ ਬੈਠ ਕੇ ਦਿਖਾਓ, ਤੁਸੀਂ ਸਿਰਫ ਇੱਕ ਘੰਟਾ ਰੋਡ ਤੇ ਬਹਿ ਕੇ ਦਿਖਾਓ।
ਸਹੀ ਗੱਲ ਹੈ, ਬਿਲਕੁਲ।
ਅਸੀਂ ਪਿਛਲੀ ਵਾਰੀ ਵੀ ਬਾਪੂ ਜੀ ਕਿੰਨਾ ਦੇਰ ਲੱਗ ਗਈ ਸੀ ਉਧਰ ਦੋ ਹਜ਼ਾਰ ਵੀਹ ਚ ਆਪਾਂ ਨੂੰ, ਜਾਂ ਸਾਢੇ ਸੱਤ ਸੌ ਕਿਸਾਨ ਸੀ, ਦੋ ਸਾਲ ਲੱਗ ਗਿਆ ਸੀ,
ਸਾਲ ਤੋਂ ਉੱਤੇ ਹੀ ਲੱਗਿਆ ਹੈ।
ਹਾਂ, ਤੇਰਾਂ ਮਹੀਨੇ ਲੱਗੇ ਸੀ ਸਾਨੂੰ ਅਜੇ।
ਤੇਰਾਂ ਮਹੀਨੇ ਲੱਗੇ ਸੀ ਵੀਰੇ, ਠੀਕ ਆ। ਤੇਰਾਂ ਮਹੀਨੇ ਚ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ।
ਅੱਜ ਉੱਥੇ ਇੱਕ ਉਹ ਤਿਆਰੀ ਕਰ ਰਹੇ ਆ ਹਨਾ, ਇੱਕ ਹੋਰ ਕਿਸਾਨ ਗੁਰਦਾਸਪੁਰ ਦਾ ਸ਼ਹੀਦ ਹੋ ਗਿਆ। ਬਾਈ ਜੀ, ਜੇ ਇਹ ਘਰੇ ਹੁੰਦੇ ਸ਼ਹੀਦ ਹੋ ਜਾਂਦੇ? ਇਹਦੀ ਜ਼ਿੰਮੇਵਾਰੀ ਕੌਣ ਚੱਕੂ? ਸਾਡੇ ਜਵਾਕ, ਸਾਡੇ ਭਰਾ ਉੱਤੇ ਕੁੱਤਿਆਂ ਵਾਂਗੂ ਬੈਠੇ ਆ ਸਾਹਮਣੇ ਆਰਮੀ ਦੇ ਵੀ ਪਤਾ ਨਹੀਂ।
ਆਹ ਗੋਲੇ ਗੋਲੇ ਵਰਾਏ ਜਾ ਰਹੇ ਆ।
ਵੀਰੇ, ਸਾਰਾ ਕੁਝ ਹੀ ਹੈ। ਉਦੋਂ ਸਾਹ ਆਉਣਾ ਬੰਦ ਕਰਤਾ ਸੀ। ਜੇ ਮੈਂ ਇਨਸਾਨ ਆ, ਇਹ ਵੀ ਇਨਸਾਨ ਹੀ ਨੇ। ਜੇ ਕਿਸੇ ਕੋਲ ਪੈਸੇ ਘੱਟ ਨੇ ਜਾਂ ਵਾਧੇ ਚ, ਉਹਦਾ ਤਾਂ ਨਹੀਂ ਸਿਸਟਮ, ਠੀਕ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਵੀ ਪੰਜਾਬ ਦਰਦੀ ਨੇ, ਜੋ ਵੀ ਹੈਗੇ ਨੇ, ਉਹ ਇੱਥੇ ਪਹੁੰਚਣ।
ਮੈਂ ਜਦੋਂ ਮੰਤਰੀ ਰੋਟੀ ਖਾਂਦੇ ਹੋਣੇ ਜਾਂ ਫਿਰ ਆਰਮੀ ਵਾਲੇ ਰੋਟੀ ਖਾਂਦੇ ਹੋਣੇ, ਕਿਸਾਨ ਤਾਂ ਉਸ ਵੇਲੇ ਵੀ ਚੇਤਾ ਆਉਂਦਾ ਹੋਣਾ ਉਹਨਾਂ ਨੂੰ।
ਉਹਨਾਂ ਨੂੰ ਨਹੀਂ ਆਉਂਦਾ ਜੀ, ਉਹਨਾਂ ਦਾ ਮਾਈਂਡ ਵਾਸ਼ ਕਰਤਾ ਉਹਨਾਂ ਨੂੰ ਤਾਂ। ਅਸੀਂ ਦੇਖੋ ਇੱਕ ਕੰਡਿਆਲੀ ਤਾਰ ਲਾ ਕੇ ਅਸੀਂ ਪਸ਼ੂਆਂ ਤੋਂ ਵੀ ਥੱਲੇ ਆ। ਬਾਈ ਜੀ, ਕੋਰਟ ਨੇ ਕਾਨੂੰਨ ਬਣਾਇਆ, ਲਾਭ ਹੈ, ਕੰਡਿਆਲੀ ਤਾਰ ਤੁਸੀਂ ਅਵਾਰਾ ਪਸ਼ੂਆਂ ਤੇ ਵੀ ਨਹੀਂ ਵਰਤ ਸਕਦੇ। ਉਸ ਤੋਂ ਵੱਡੇ ਲੈਵਲ ਦੀ ਤਾਰ ਤੁਸੀਂ ਕਿਸਾਨਾਂ ਤੇ ਵਰਤ ਰਹੇ ਹੋ। ਮਤਲਬ same it's mean to say ਵੀ ਸਾਡੀ ਵੈਲਿਊ ਤੁਹਾਡੀ ਅਵਾਰਾ ਪਸ਼ੂਆਂ ਤੋਂ ਵੀ ਥੱਲੇ ਹੈ। ਯਾਰ, ਤੁਹਾਡੇ ਦਿਮਾਗ ਪਾਗਲ ਹੋ ਗਏ ਆ। ਤੇ ਦੂਜੀ ਗੱਲ ਮੈਂ ਉਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਸਾਡੇ ਹੀ ਬਣਾਏ ਹੋਏ ਲੀਡਰ ਹੋ। ਤੁਹਾਨੂੰ ਅਸੀਂ ਆਪਣਾ ਤਾਇਆ, ਚਾਚਾ, ਭਰਾ, ਪਿੰਡ ਦਾ ਜਾਣ ਕੇ ਵੋਟਾਂ ਪਾਈਆਂ ਨੇ। ਮਿਹਨਤ ਵਾਲੀ ਗੱਲ ਆ ਵੀ ਪਹੁੰਚੋ ਬਾਈ ਜੀ ਉਰੇ।
ਤੇ ਬਿਲਕੁਲ ਹਨੀ ਸੇਠੀ ਸਾਡੇ ਨਾਲ ਸੀਗੇ, ਸੋਸ਼ਲ ਮੀਡੀਆ ਇਨਫਲੂਐਂਸਰ ਹੈ। ਇਹਨਾਂ ਨਾਲ ਵੀ ਦੋ ਤੋਂ ਢਾਈ ਲੱਖ ਤੋਂ ਜ਼ਿਆਦਾ ਲੋਕ ਜੁੜੇ ਹੋਏ ਨੇ ਤੇ ਇਹ ਹੋਰ ਵੀ ਯੂਟਿਊਬਰਸ ਨੂੰ ਕਹਿ ਰਿਹਾ, ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਕਹਿ ਰਿਹਾ ਕਿ ਤੁਸੀਂ ਵੀ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਚ ਕਿਸਾਨਾਂ ਦਾ ਹੱਕ ਆਵਾਜ਼ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰੋ, ਇਹਨਾਂ ਦਾ ਸਾਥ ਦਿਓ, ਤਾਂ ਕਿ ਕਿਸਾਨ ਹੀ ਤੁਹਾਡੀ ਵੀਡੀਓ ਦੇਖਦੇ ਨੇ, ਕਿਸਾਨਾਂ ਦੇ ਪੁੱਤ ਹੀ ਤੁਹਾਡੀਆਂ ਵੀਡੀਓਜ਼ ਦੇਖਦੇ ਆ। ਤੇ ਸੋਸ਼ਲ ਮੀਡੀਆ ਇਨਫਲੂਐਂਸਰਸ ਲਈ ਇਸ ਸੋਸ਼ਲ ਮੀਡੀਆ ਇਨਫਲੂਐਂਸਰ ਹਨੀ ਸੇਠੀ ਨੇ ਵਧੀਆ ਇੱਕ ਮੈਸੇਜ ਦਿੱਤਾ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਅੰਕੁਸ਼ ਕੋਹਲੀ, Daily Post Punjab, Haryana, Himachal, Shambhu border.